ਸੁਨੀਤਾ ਵਿਲੀਅਮ ਦੀ ਵਾਪਸੀ ਨੂੰ ਲੈ ਕੇ ਹਰ ਕੋਈ ਸਵਾਲ ਕਰ ਰਿਹਾ ਹੈ ਤੇ ਐਕਸਾਈਟਡ ਵੀ ਹੈ। 8 ਦਿਨਾਂ ਦੇ ਲਈ ਸਪੇਸ ਦੇ ਵਿੱਚ ਗਈ ਸੁਨੀਤਾ ਵਿਲੀਅਮ ਨੂੰ 9 ਮਹੀਨੇ ਹੋ ਗਏ ਨੇ ਔਰ ਡਾਕਟਰ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਨੇ, ਕਿਉਂਕਿ ਉਹਨਾਂ ਦੇ ਜਬਾੜੇ ਅੰਦਰ ਵੜਨਾ ਸ਼ੁਰੂ ਹੋ ਗਏ ਨੇ, ਉਹਨਾਂ ਦਾ ਸਰੀਰ ਜਿਹੜਾ ਹੈ ਉਹਨਾਂ ਦਾ ਸਾਥ ਨਹੀਂ ਦੇ ਰਿਹਾ। ਪਰ ਫਾਈਨਲੀ ਉਹਨਾਂ ਦੀ ਵਾਪਸੀ ਦੇ ਲਈ ਸਭ ਕੁਝ ਤੈਅ ਹੋ ਗਿਆ। 18 ਮਾਰਚ ਨੂੰ, ਯਾਨੀ ਕਿ ਕੱਲ੍ਹ ਦਾ ਦਿਨ ਹੈ, SpaceX ਦਾ ਜਿਹੜਾ ਕੈਪਸੂਲ ਹੈ ਉਹ ਉੱਥੇ ਲੈਂਡ ਹੋ ਗਿਆ ਆ ਔਰ ਉੱਥੋਂ ਉਹ ਸਵਾਰ ਹੋ ਕੇ ਧਰਤੀ ਦੇ ਉੱਤੇ ਵਾਪਸੀ ਲਈ ਤਿਆਰ ਹੈ। ਪਰ ਇਹਦੇ ਵਿੱਚ ਬੜੇ ਵੱਡੇ ਚੈਲੰਜਸ ਨੇ। ਸਭ ਤੋਂ ਵੱਡਾ ਚੈਲੰਜ ਜਿਹੜਾ ਆ ਉਹ ਪੈਰਾਸ਼ੂਟ ਦਾ ਹੈ, ਜਾਂ ਫਿਰ ਇਹ ਕਹਿ ਲਈਏ ਕਿ ਐਂਗਲ ਦਾ ਹੈ। ਸਭ ਤੋਂ ਪਹਿਲਾਂ ਜਿਹੜਾ ਐਂਗਲ ਦਾ ਹੈ, ਜਦੋਂ ਵਾਪਸੀ ਲਈ, ਜਿਹਨੂੰ ਆਪਾਂ ਰੀਟਰੀਟ ਕਹਿੰਦੇ ਆ, ਵਾਪਸੀ ਦੇ ਲਈ ਜੇਕਰ ਆਉਂਦੇ ਆ ਤੇ ਕਹਿੰਦੇ ਵੀ ਜੇਕਰ ਐਂਗਲ ਥੋੜਾ ਵੀ ਵਿਗੜਦਾ ਆ ਤੇ ਬਹੁਤ ਕੁਝ ਗਲਤ ਹੋ ਸਕਦਾ ਹੈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਕੈਪਸੂਲ ਭਾਫ ਬਣ ਸਕਦਾ ਹੈ। ਤੇ ਇਸ ਤੋਂ ਬਾਅਦ ਜਦੋਂ ਉਹ ਧਰਤੀ ਦੇ ਵਾਯੂਮੰਡਲ ਦੇ ਵਿੱਚ ਐਂਟਰ ਕਰੇਗਾ ਤੇ ਉਸ ਸਮੇਂ ਜਿਹੜੇ 6 ਪੈਰਾਸ਼ੂਟ ਉੱਥੇ ਲੱਗੇ ਨੇ ਉਹਨਾਂ ਦਾ ਖੁੱਲ੍ਹਣਾ ਬਹੁਤ ਜ਼ਰੂਰੀ ਹੈ। ਜੇਕਰ ਉਹ ਨਹੀਂ ਖੁੱਲ੍ਹਦੇ ਤਾਂ ਕੀ ਹੋਏਗਾ, ਇਹ ਵੀ ਤੁਹਾਨੂੰ ਦੱਸਦਾ ਹਾਂ। ਦਰਅਸਲ ਇਸ ਕੈਪਸੂਲ ਦੇ ਵਿੱਚ 6 ਪੈਰਾਸ਼ੂਟ ਲੱਗੇ ਨੇ, ਜਿਹੜਾ ਕਿ ਇਸ ਕੈਪਸੂਲ ਨੂੰ ਪੂਰੇ ਤਰੀਕੇ ਦੇ ਨਾਲ ਸਥਿਰ ਯਾਨੀ ਕਿ ਬੈਲੈਂਸ ਰੱਖਦੇ ਆ। ਰੀ-ਐਂਟਰੀ ਦੇ ਲਈ ਸਪਲੈਸ਼ ਲੈਂਡਿੰਗ ਹੁੰਦੀ ਹੈ ਤੇ ਜਿਹੜੀ ਕਿ ਪ੍ਰੋਸੈਸ ਕਰਨੀ ਬਹੁਤ ਜ਼ਰੂਰੀ ਹੈ। ਡਰੈਗਨ ਕੈਪਸੂਲ ਦਾ ਇਹ ਪੈਰਾਸ਼ੂਟ, ਦੋ ਪੈਰਾਸ਼ੂਟ ਜਿਹੜੇ ਨੇ ਉਹ ਉਦੋਂ ਖੁੱਲ੍ਹਦੇ ਨੇ ਜਦੋਂ ਕਿ ਇਹ ਕੈਪਸੂਲ ਕਰੀਬ 5500 ਮੀਟਰ ਦੀ ਉਚਾਈ ਤੇ ਹੁੰਦਾ ਹੈ ਤੇ ਇਹਦੀ ਰਫ਼ਤਾਰ 560 ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈ। ਔਰ ਇਹ ਪੈਰਾਸ਼ੂਟ ਇਸ ਲਈ ਖੁੱਲ੍ਹਦੇ ਨੇ ਕਿਉਂਕਿ ਇਹ ਉਸ ਕੈਪਸੂਲ ਨੂੰ, ਯਾਨੀ ਕਿ ਡਰੈਗਨ ਕੈਪਸੂਲ ਨੂੰ ਜਿਹੜਾ ਆ ਸਥਿਰ ਰੱਖਦੇ ਨੇ, ਬੈਲੈਂਸ ਬਣਾਈ ਰੱਖਦੇ ਨੇ। ਤੇ ਉਸ ਤੋਂ ਬਾਅਦ ਚਾਰ ਮੇਨ ਪੈਰਾਸ਼ੂਟ, ਇਹ ਪੈਰਾਸ਼ੂਟ ਲੈਂਡਿੰਗ ਤੋਂ ਪਹਿਲਾਂ ਕੈਪਸੂਲ ਦੀ ਸਪੀਡ ਜਿਹੜੀ ਆ ਉਸ ਨੂੰ ਘੱਟ ਕਰਦੇ ਆ। ਤਕਰੀਬਨ ਜ਼ਮੀਨ ਤੋਂ ਉਚਾਈ 1800 ਮੀਟਰ ਦੀ ਉਚਾਈ ਤੇ ਇਹ ਪੈਰਾਸ਼ੂਟ ਖੁੱਲ੍ਹਦੇ ਨੇ ਤੇ ਕੈਪਸੂਲ ਦੀ ਸਪੀਡ ਜਿਹੜੀ ਹੈ ਉਸ ਨੂੰ 6 ਕਿਲੋਮੀਟਰ ਪ੍ਰਤੀ ਘੰਟੇ ਦੇ ਕੋਲ ਕਰ ਦਿੰਦੇ ਨੇ। ਹੁਣ ਗੱਲ ਇਹ ਹੈ ਕਿ ਜੇਕਰ ਇਹ ਪੈਰਾਸ਼ੂਟ ਸਹੀ ਸਮੇਂ ਤੇ ਨਹੀਂ ਖੁੱਲ੍ਹਦੇ ਤਾਂ ਸਪਲੈਸ਼ ਲੈਂਡਿੰਗ ਜਿਹੜੀ ਹੈ ਉਹ ਰੈਸ਼ ਹੋ ਸਕਦੀ ਹੈ, ਯਾਨੀ ਕਿ ਧਰਤੀ ਦੇ ਨਾਲ ਸਿੱਧਾ ਟਕਰਾ ਸਕਦਾ ਹੈ। ਤੁਸੀਂ ਅਕਸਰ ਦੇਖਿਆ ਹੋਣਾ ਆ ਕਿ ਜਦੋਂ ਕਿਸੇ ਵੀ ਨਾਸਾ ਦੇ ਵਿੱਚ ਜਾਂ ਕਿਸੇ ਹੋਰ SpaceX ਨੂੰ ਜਾਂ ਸਪੇਸ ਕ੍ਰਾਫਟ ਨੂੰ ਉਤਾਰਿਆ ਜਾਂਦਾ ਹੈ ਤੇ ਜਾਂ ਤੇ ਉਸ ਦੀ ਲੈਂਡਿੰਗ ਪਾਣੀ ਦੇ ਵਿੱਚ ਹੁੰਦੀ ਹੈ ਜਾਂ ਫਿਰ ਡੈਜ਼ਰਟ, ਜਿਹਨੂੰ ਆਪਾਂ ਕਹਿੰਦੇ ਆ ਕਿ ਮਾਰੂਥਲ 'ਚ ਹੁੰਦੀ ਹੈ। ਸੋ ਇਸ ਨੂੰ ਵੀ ਦੋ ਤਰੀਕੇ ਦੇ ਨਾਲ ਲੈਂਡਿੰਗ ਰੱਖੀ ਹੋਈ ਹੈ, ਪਰ ਜੇਕਰ ਇਹ ਪੈਰਾਸ਼ੂਟ ਟਾਈਮ ਦੇ ਨਾਲ ਨਹੀਂ ਖੁੱਲ੍ਹਦੇ ਤਾਂ ਇਹਦੀ ਲੈਂਡਿੰਗ ਸਿੱਧੀ ਆ ਕੇ ਧਰਤੀ ਨਾਲ ਟਕਰਾਉਂਦੀ ਹੈ, ਜਿਸ ਦੇ ਨਾਲ ਸੁਨੀਤਾ ਵਿਲੀਅਮ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਬਹੁਤ ਵੱਡਾ ਖਤਰਾ ਹੋ ਸਕਦਾ ਹੈ। ਪਰ ਫਿਲਹਾਲ ਦੱਸ ਦਈਏ ਕਿ ਇਸ ਦੀ ਸੇਫਟੀ ਦੇ ਲਈ ਹਰ ਵੱਡਾ ਯਤਨ ਕੀਤਾ ਗਿਆ ਹੈ, ਕਿਉਂਕਿ ਛੋਟੀਆਂ-ਛੋਟੀਆਂ ਡਿਟੇਲਸ ਦੇ ਉੱਤੇ ਕੰਮ ਕੀਤਾ ਗਿਆ ਹੈ। ਜੇਕਰ ਤੁਹਾਨੂੰ ਯਾਦ ਹੋਏਗਾ, ਤੁਸੀਂ ਇੱਕ ਫਿਲਮ ਦੇਖੀ ਹੋਣੀ ਹੈ, ਅੰਗਰੇਜ਼ੀ ਫਿਲਮ ਹੈ ਹਿਡਨ ਫਿਗਰ। ਹਿਡਨ ਫਿਗਰ ਅੱਜ ਦੇ ਸਿਨੈਰੀਓ ਦੇ ਉੱਤੇ ਬਿਲਕੁਲ ਢੁਕਦੀ ਹੈ ਕਿ ਕਿਵੇਂ ਛੋਟੀ-ਛੋਟੀ ਡਿਟੇਲ, ਛੋਟੀ-ਛੋਟੀ ਜਨਗਣਨਾ ਯਾਨੀ ਕਿ ਮੈਥ ਜਿਹੜਾ ਆ ਉਸ ਨੂੰ ਧਿਆਨ ਦੇ ਵਿੱਚ ਰੱਖਿਆ ਜਾ ਰਿਹਾ ਹੈ, ਕਿਉਂਕਿ ਜੇ ਥੋੜਾ ਜਿਹਾ ਵੀ ਐਂਗਲ ਇਸ ਕੈਪਸੂਲ ਨੇ ਬਦਲਿਆ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਭਾਫ ਬਣ ਜਾਏਗਾ। ਹਾਲਾਂਕਿ ਇਸ ਕੈਪਸੂਲ ਦੀ ਬਾਹਰਲੀ ਸ਼ੀਟ ਜਿਹੜੀ ਹੈ ਉਹ ਤਕਰੀਬਨ 1500 ਡਿਗਰੀ ਸੈਲਸੀਅਸ ਤੱਕ ਦੀ ਗਰਮੀ ਨੂੰ ਸਹਿਣ ਕਰ ਸਕਦੀ ਹੈ, ਪਰ ਜੇ ਇਸ ਤੋਂ ਵੱਧ ਥੋੜੀ ਜਿਹੀ ਵੀ ਗਰਮੀ ਹੁੰਦੀ ਹੈ ਤਾਂ ਇਹ ਸ਼ੀਟ ਝੜ ਜਾਂਦੀ ਹੈ ਤੇ ਉਸ ਤੋਂ ਬਾਅਦ ਰੈਸਕਿਊ ਲਈ ਥੋੜਾ ਹੀ ਸਮਾਂ ਬਚਦਾ ਹੈ।